ਯਾਰ ਕੁਲਦੀਪ, ਜਿਹੜਾ ਕੁਲਦੀਪ ਸਿੰਘ ਹੈ ਨਾ, ਉਹ ਤਾਂ ਮੰਦਬੁੱਧੀ ਬੰਦਾ, ਮੈਨੂੰ ਤਾਂ ਉਹਦੀ ਗੱਲ ਸਮਝ ਨਹੀਂ ਆਉਂਦੀ।
ਨਹੀਂ ਚਲੋ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਸਾਡਾ ਪੁੱਛਣਾ ਫਰਜ਼ ਬਣਦਾ।
ਯਾਰ ਪ੍ਰੈਸ ਕਾਨਫਰੰਸ ਉਹਨਾਂ ਦਾ ਚੀਫ ਸਪੋਕਸਪਰਸਨ ਹੈ, ਹਾਂ, ਮੰਤਰੀ ਤੋਂ ਚੀਫ ਸਪੋਕਸਪਰਸਨ ਬਣ ਗਿਆ।
ਬਿਲਕੁਲ, ਮੰਤਰੀ ਤੋਂ।
ਸੋ
ਕੁਲਦੀਪ ਧਾਲੀਵਾਲ ਕਹਿ ਰਹੇ ਨੇ ਕਿ ਤੁਸੀਂ ਜਿੱਦਾਂ ਵੀਡੀਓ ਸ਼ੇਅਰ ਕੀਤੀ ਹੈ, ਖਹਿਰਾ ਸਾਹਿਬ ਨੇ ਕੀਤੀ ਹੈ ਜਾਂ ਅਕਾਲੀ ਦਲ ਨੇ ਕਿਸੇ ਨੇ ਵੀ ਕੀਤੀ ਹੈ, ਤੇ ਰਾਹੁਲ ਗਾਂਧੀ ਮਾਫੀ ਮੰਗੇ ਇਹਦੇ ਤੋਂ, ਕੀ ਇਹ ਮਤਲਬ ਕੀ ਬਣਦਾ ਹੈ? ਮਤਲਬ ਕਿ ਤੁਸੀਂ ਡਾਇਰੈਕਟ ਕਿਹਨੂੰ ਟਾਰਗੇਟ ਕਰਨਾ ਚਾਹੁੰਦੇ ਹੈਗੇ ਹੋ?
ਯਾਰ ਕੁਲਦੀਪ, ਜਿਹੜਾ ਕੁਲਦੀਪ ਸਿੰਘ ਹੈ ਨਾ, ਉਹ ਤਾਂ ਮੰਦਬੁੱਧੀ ਬੰਦਾ, ਮੈਨੂੰ ਤਾਂ ਉਹਦੀ ਗੱਲ ਸਮਝ ਨਹੀਂ ਆਉਂਦੀ। ਉਹ ਤਾਂ ਰਹਿਣ ਦਿਓ ਯਾਰ, ਐਵੇਂ ਕਾਹਨੂੰ ਐਵੇਂ ਆਪਾਂ ਟਾਈਮ ਵੇਸਟ ਕਰਾਂਗੇ।
ਨਹੀਂ ਚਲੋ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਸਾਡਾ ਪੁੱਛਣਾ ਫਰਜ਼ ਬਣਦਾ।
ਯਾਰ ਪ੍ਰੈਸ ਕਾਨਫਰੰਸ ਉਹਨਾਂ ਦਾ ਚੀਫ ਸਪੋਕਸਪਰਸਨ ਹੈ, ਹਾਂ, ਮੰਤਰੀ ਤੋਂ ਚੀਫ ਸਪੋਕਸਪਰਸਨ ਬਣ ਗਿਆ।
ਬਿਲਕੁਲ, ਮੰਤਰੀ ਤੋਂ।
ਸੋ ਮੈਨੂੰ ਨਹੀਂ ਲੱਗਦਾ। ਦੇਖੋ, ਅਲਟੀਮੇਟਲੀ ਜੈਨੂਅਨ ਜਿਹੀ ਗੱਲ ਕਰੀਏ ਆਪਾਂ, ਜਿਹੜੀ ਗੱਲ ਠੀਕ ਹੈਗੀ ਆ ਉਹਦੇ ਤੇ ਪਹਿਰਾ ਦਈਏ।
ਹੂੰ ਹੂੰ ਹੂੰ
ਮੈਂ ਨਹੀਂ ਕਹਿੰਦਾ ਕੋਈ, ਅਸੀਂ ਪਿਛਲੇ ਸਮਿਆਂ 'ਚ ਅਸੀਂ ਵੀ ਗਲਤੀਆਂ ਕਰਦੇ ਰਹੇ ਹਾਂ, ਮੈਂ ਕਦੋਂ ਕਹਿੰਦਾ ਨਹੀਂ ਕਰਦੇ ਰਹੇ।
ਹੂੰ ਹੂੰ ਬਿਲਕੁਲ,
That is how Aam Aadmi Party ਨੂੰ ਚਾਂਸ ਮਿਲਿਆ ਹੈਗਾ, ਇਹਨਾਂ ਦੇ 95 96 MLA ਹੈਗੇ ਆ ਤੇ ਇਹਨਾਂ ਨੂੰ ਪੰਜਾਬ ਦੀ ਗੱਲ ਕਰਨੀ ਚਾਹੀਦੀ ਆ।
ਰਾਈਟ। ਹੂੰ ਹੂੰ ਸੋ ਪੰਜਾਬ ਦੇ ਹਾਲਾਤ ਚੱਲ ਰਹੇ ਨੇ ਜੋ ਤੁਸੀਂ ਸਾਫ਼ ਦੱਸ ਰਹੇ ਹੋ।
ਪੰਜਾਬ ਦੇ ਦੇਖੋ, ਪੰਜਾਬ ਪੁਲਿਸ ਜਿਹੜੀ ਆ ਉਹ ਬਿਲਕੁਲ, ਦੇਖੋ ਹੋਇਆ ਕੀ, ਪੰਜਾਬ ਪੁਲਿਸ ਇਹ ਨਹੀਂ ਹੈ ਵੀ ਕੰਪੀਟੈਂਟ ਨਹੀਂ ਹੈ, ਪੰਜਾਬ ਪੁਲਿਸ ਨੂੰ ਲੀਡਰਸ਼ਿਪ ਜਿਹੜੀ ਆ ਉਹ ਬਹੁਤ ਕਮਜ਼ੋਰ ਮਿਲੀ ਹੋਈ ਆ।
ਹੂੰ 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 ਹੂੰ
ਬਿਊਰੋਕ੍ਰੇਸੀ, ਸਿਵਲ ਬਿਊਰੋਕ੍ਰੇਸੀ ਜਿਹੜੀ ਆ ਅੱਗੇ ਬੇਸਿਕਲੀ ਦੇਖੋ ਪੰਜਾਬ ਪੁਲਿਸ ਵੀ, ਇਹਦੇ ਆਫੀਸਰ ਵੀ ਤੇ ਪਲੱਸ ਜਿਹੜੀ ਸਿਵਲ ਬਿਊਰੋਕ੍ਰੇਸੀ ਆ, ਉਹ ਭਾਵੇਂ ਕੋਈ ਪੋਲੀਟੀਕਲ ਬੰਦਾ ਜਿੱਦ ਕਰਦਾ ਹੋਵੇ, ਪਰ ਫਿਰ ਵੀ ਡਿਪਲੋਮੈਟਿਕਲੀ ਉਹਨਾਂ ਨੂੰ ਕਨਵਿੰਸ ਕਰਾ ਲੈਂਦੇ ਹੁੰਦੇ ਵੀ ਸਰ ਇਹ ਗੱਲ ਠੀਕ ਨਹੀਂ ਹੈ, ਇਹ ਗੱਲ ਆਪਾਂ ਨੂੰ ਨਹੀਂ ਕਰਨੀ ਚਾਹੀਦੀ, ਠੀਕ ਹੈ ਨਾ, ਉਹ ਕਿਤੇ ਨਾ ਕਿਤੇ ਕਨਵਿੰਸ ਹੋ ਜਾਂਦੇ ਸੀਗੇ।
ਹੂੰ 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 ਹੂੰ
ਅੱਛਾ, ਉਹਦੇ ਵਿੱਚ ਵੀ ਮਾੜੀਆਂ ਚੰਗੀਆਂ ਗੱਲਾਂ ਹੁੰਦੀਆਂ ਸੀ, ਮੈਂ ਨਹੀਂ ਕਹਿੰਦਾ ਸੀ।
ਬਿਲਕੁਲ।
ਹੁਣ ਤਾਂ ਬੇਸਿਕਲੀ ਈਵਨ ਕਾਂਸਟੇਬਲ ਨੂੰ ਇਹ ਭਰੋਸਾ ਨਹੀਂ ਵੀ ਮੇਰਾ ਸੀਨੀਅਰ ਮੇਰੇ ਨਾਲ ਖੜਾ ਹੋਊਗਾ, ਉਹ ਕਹਿੰਦਾ ਤੂੰ ਆਪਣਾ ਕੰਮ ਦੇਖ ਲੈ ਭਰਾਵਾ, ਮੈਨੂੰ ਨਹੀਂ ਪਤਾ।
ਹੂੰ ਹੂੰ
ਇਸੇ ਤਰ੍ਹਾਂ ਹੀ ਕੋਈ ਕਲਰਕ ਜਾਂ ਕੋਈ ਮਤਲਬ ਹਰ ਲੈਵਲ ਦਾ ਬੰਦਾ, ਉਹ ਕਹਿੰਦੇ ਨਾ ਨਾ ਮੈਨੂੰ ਨਹੀਂ, ਸਾਨੂੰ ਨਹੀਂ ਪਤਾ ਹੈਗਾ।
ਹੂੰ ਹੂੰ।